ਮੁੰਡਾ ਇਹਨੂੰ ਸਲੂਨ 'ਤੇ ਛੱਡਣ ਗਿਆ ਸੀ ਆਪਣੀ ਘਰ ਦੀ ਨੂੰ ਐਟੋ 'ਚ, ਅਤੇ ਐਟੋ ਵਾਲਾ ਮੁੰਡਾ ਇਹਨੂੰ ਛੱਡ ਕੇ ਅਤੇ ਦੁਬਾਰਾ ਉਹੀ ਨਾਲ ਹੀ ਆਇਆ ਵਾ। ਉਹ ਖਰੇ ਬਾਹਰ ਹੀ ਖਲੋਤਾ ਰਿਹਾ ਅਤੇ ਬਹਾਨੇ ਨਾਲ ਉਹ ਮੁੰਡਾ ਆਇਆ ਐਟੋ ਵਾਲਾ, ਕਹਿੰਦਾ ਉਹ ਕੁੱਦੂ ਕਿੱਥੇ ਗਿਆ ਵਾ? ਅਤੇ ਛੋਟੇ ਨੇ ਕਹਿ ਤਾ ਬਾਹਰ ਹੀ ਆ। ਬਸ ਉਹ ਬਹਾਨੇ ਨਾਲ ਸੱਦ ਕੇ ਉਹਨੇ ਖੜ੍ਹਿਆ, ਮੁੜ ਕੇ ਮੁੰਡਾ ਘਰ ਨਹੀਂ ਆਇਆ। ਮੁੜ ਕੇ ਇਹਨਾਂ ਨਸ਼ਾ ਨੁਸ਼ਾ ਨੂੰ ਟੀਕਾ ਟੂਕਾ ਲਾ ਕੇ ਇਹਨੂੰ ਕਦੇ ਘੁਮਾਉਂਦੇ ਰਹੇ। ਇਹ ਬਾਹਰ ਗਈ, ਕਿਸੇ ਨੇ ਸਾਢੇ ਕੁ ਸੱਤ ਵਜੇ, ਸੱਤ ਵਜੇ ਦੱਸਿਆ, ਭਾਬੀ ਉਹ ਉੱਥੇ ਐਟੋ ਦੇ ਵਿੱਚ ਨੀਲੇ ਜਿਹੇ 'ਚ ਨਾ ਉਹ ਕੁੱਦੂ ਤੁਹਾਡਾ, ਉਹਦੇ ਧੌਣ ਲਮਕਾਈ ਦੀ ਉਹਨੇ। ਇਹਨੇ ਆ ਕੇ ਘਰ ਦੱਸਿਆ ਆਪਣੇ ਮਾਮੂ ਨੂੰ, ਉਹ ਦੌੜਾ ਗਿਆ, ਇਹਨੇ ਮੈਨੂੰ ਉਹ ਦੱਸਿਆ, ਮੈਂ ਵੀ ਗਈ। ਉਹ ਮੁੰਡੇ ਉਹਨੂੰ ਸੁੱਟ ਕੇ ਉੱਥੇ ਰੂੜੀ ਦੇ ਉੱਤੇ ਅਤੇ ਆਪ ਦੌੜਨ ਡੇ ਸੀ, ਉਹ ਫਿਰ ਉੱਥੋਂ ਹੀ ਫੜ ਲਏ, ਇੱਕ ਦੌੜ ਗਿਆ, ਇੱਕ ਫੜੋ ਗਿਆ। ਮੇਰਾ ਮੁੰਡਾ ਮਾਰ ਕੇ ਉੱਥੇ ਸੁੱਟ ਗਏ ਦੇ ਸੀ।
ਇਹ ਟੀਕਾ ਲਾਇਆ ਤਿੰਨਾਂ ਜਣਿਆਂ ਨੇ?
ਟੀਕਾ ਲਾ ਕੇ ਉਹਦੇ ਉਹਦੇ ਜ਼ਿਆਦਾ ਲਾ ਕੇ ਘਰੇ ਸੁੱਟ ਗਿਆ। ਉਹ ਨਸ਼ਾ ਨਹੀਂ ਕਰਦਾ, ਨਸ਼ਾ ਛੱਡ ਦਿੱਤਾ ਦਾ ਸੀ ਉਹਨੇ ਹੁਣ। ਉਹ ਸੈਂਟਰੋਂ ਆਇਆ ਸੀ ਹੈਗਾ, ਇਹਨਾਂ ਨੂੰ ਪਤਾ ਸੀ ਨਹੀਂ ਕਰਦਾ, ਇਹਨਾਂ ਨੇ ਬਦੋ ਬਦੀ ਖੜਿਆ ਕਰੋ ਸੱਦ ਕੇ ਉਹਨੂੰ।
ਉਹ ਕਿੰਨੇ ਚਿਰ ਤੋਂ ਕਰ ਰਹੇ ਨਸ਼ਾ?
ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਆ ਨਸ਼ਿਆਂ 'ਤੇ।
ਤੁਹਾਡਾ ਮੁੰਡਾ ਵੀ ਨਸ਼ਾ ਕਰਦਾ ਸੀਗਾ?
ਸਾਡਾ ਪਹਿਲੇ ਕਰਦਾ ਸੀ, ਫਿਰ ਸੈਂਟਰ ਮੈਂ ਕਰਵਾਇਆ, ਨੌ ਮਹੀਨੇ ਸੈਂਟਰ ਦਾਖਲ ਕਰਾਇਆ ਉਹਨੂੰ ਮੈਂ, ਉਹਨੇ ਛੱਡਤਾ ਸੀ। ਹੁਣ ਉਹ ਥੋੜ੍ਹਾ ਚਿਰ ਹੋਇਆ ਘਰ ਆਏ ਨੂੰ। ਇਹਨਾਂ ਨੂੰ ਪਤਾ ਸੀ ਉਹ ਨਹੀਂ ਕਰਦਾ, ਇਹਨਾਂ ਨੇ ਬਦੋ ਬਦੀ ਸੱਦ ਕੇ ਖੜਿਆ ਉਹਨੂੰ।
ਕੱਲ ਕੀ ਕਹਿ ਕੇ ਲੱਗ ਗਏ ਨਾਲ?
ਇਹਨੇ ਬਹਾਨੇ ਨੇ ਇਹੋ ਕਿਹਾ ਮੈਂ ਉਹਦੇ ਕੋਲ ਪੈਸੇ ਲੈਣੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਨੇ, ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ ਉਸ ਤਰ੍ਹਾਂ ਇਹ ਵੀ ਇਸ ਤਰ੍ਹਾਂ ਹੀ ਮਰਨ। ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ।
ਪਿੰਡ 'ਚ ਨਸ਼ਾ ਕਿੰਨਾ ਕੁ ਵਿਕਦਾ ਪਿੰਡ 'ਚ?
ਨਸ਼ਾ ਬਹੁਤ ਵਿਕਦਾ ਪਿਆ ਇੱਥੇ, ਕੋਈ ਨਹੀਂ ਇਹ ਹਟਾਉਂਦਾ ਇਹਨਾਂ ਨੂੰ, ਕਿਸੇ ਨੂੰ ਕੋਈ ਨਹੀਂ ਹਟਾਉਂਦਾ, ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ।
ਕੋਈ ਕੰਪਲੇਂਟ ਕੀਤੀ ਕੋਈ ਪਿੰਡ ਵਾਲਿਆਂ ਨੇ?
ਤੇ ਪੁ- ਪੁਲਿਸ ਨੂੰ ਤੁਸੀਂ ਇਸ ਸੰਬੰਧ 'ਚ ਦੱਸਿਆ ਜੀ?
ਅਸੀਂ ਨਹੀਂ ਕੀਤੀ, ਲੋਕਾਂ ਨੇ ਨਹੀਂ ਕਰਦੇ ਹੈਗੇ, ਲੋਕੀ ਕਰਦੇ ਫਿਰ ਉੱਥੋਂ ਪਿੱਛੇ ਫੜ ਲੈਂਦੇ, ਕਹਿੰਦੇ ਰਹਿਣ ਦਿਓ ਜੀ, ਰਹਿਣ ਦਿਓ, ਸਾਡੇ ਕਿਹੜੇ ਬੱਚੇ ਕਰਦੇ ਆ ਨਸ਼ੇ।
ਉਹ
ਸ਼ਾਦੀਸ਼ੁਦਾ ਵਾ?
ਹਾਂਜੀ, ਉਹ ਗੁੜੀਆ ਇੱਕ ਆ,
ਕਿੰਨੇ ਬੱਚੇ ਇਹਦੇ? ਗੁੜੀਆ ਇੱਕ? ਕਿੰਨੇ ਸਾਲ ਦੀ ਗੁੜੀਆ?
ਪੰਜ ਸਾਲ ਦੀ।
ਮੁੰਡੇ ਦੀ ਕਿੰਨੀ ਏਜ ਸੀ ਜੀ? ਕਿੰਨੀ ਉਮਰ ਦਾ?
ਛੱਬੀ ਸਾਲ।
ਇਹ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਵੀ ਅਮਿਤ ਮਸੀਹ ਸਾਨੂੰ ਸੋਨਮ ਮਸੀਹ ਵਾਸੀ ਬਾਬੋਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ 'ਚ ਪਈ ਹੈ। ਉਹਦੇ ਸੰਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ। ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ। ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖੇ ਆ, ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪਰਿਵਾਰ ਨੇ ਹੁਣ ਤੱਕ ਕੀ ਬਿਆਨ ਦਰਜ ਕਰਵਾਇਆ?
ਪਰਿਵਾਰ ਨੇ ਜੋ ਵੀ ਬਿਆਨ ਲਿਖਾਇਆ ਸਾਨੂੰ, ਉਹਨਾਂ ਦੇ ਮੁਤਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ।